ਮੈਂ ਕਹੀਏ ਬੋਲੀ ਦਾ ਸੰਤੂ।
ਸਾਡਾ ਦੀਪਕ ਹੈ ਮੇਰਾ ਨਾਂ। ਰਾਤ ਦਾ ਲੱਭਣ ਦੇ ਆਪਾਂ ਨੂੰ ਨਹੀਂ ਮਿਲਿਆ ਭਾਜੀ। ਮੈਂ ਜਾ ਕੇ ਦੇਖਿਆ ਵਾ, ਸਵੇਰੇ ਮਰਿਆ ਪਿਆ।
ਕੀ ਨਾਮ ਸੀ ਇਹਦਾ?
ਰੋਹਿਤ ਨਾਂ ਸੀ ਭਾਜੀ ਇਹਦਾ।
ਉਮਰ ਕਿੰਨੀ?
20 ਸਾਲ ਦਾ ਸੀ।
ਨਸ਼ੇ ਦੀ ਆਦਤ ਕਦੋਂ ਪਈ ਸੀ ਇਹਨੂੰ?
ਭਾਈ ਗੁਜਰਾਤ ਤੋਂ ਹੀ ਆਇਆ, ਕੱਲ ਹੀ ਆਇਆ ਗੁਜਰਾਤ ਤੋਂ। ਇਹਦੇ ਕੋਲ ਪੈਸੇ ਵੀ ਨਹੀਂ, ਪੈਸੇ ਵੀ ਨਹੀਂ ਇਹਦੇ ਕੋਲ ਕਿ ਜੇ ਕੋਈ ਨਸ਼ਾ ਨੁਸ਼ਾ ਕਰੇ। ਤੇ ਬਸ ਖਾ ਪੀ ਕੇ ਘਰੋਂ ਗਿਆ, ਮੈਂ ਫਿਰ ਕੇ ਆਣਾ, ਆਇਆ ਹੀ ਨਹੀਂ ਮੁੜ ਕੇ ਘਰ ਮੇਰਾ ਭਰਾ।
ਕੌਣ ਕੌਣ ਸੀ ਇਹਦੇ ਨਾਲ?
ਉਹ ਨਹੀਂ ਪਤਾ ਭਾਜੀ ਕਿ ਕੌਣ ਸੀ ਨਾਲ, ਉਹ ਪਤਾ ਹੀ ਨਹੀਂ ਮੈਨੂੰ।
ਤੇ ਰਾਤੀ ਗਿਆ ਸੀ?
ਹਾਂਜੀ।
ਇਹਦੇ ਫੋਨ ਤੋਂ ਕਾਲਾਂ ਟਰੇਸ ਕਰਨੇ ਆ, ਉਸ ਤੋਂ ਪਤਾ ਲੱਗੇਗਾ ਕਿ ਇਹਦੇ ਨਾਲ ਕਿਹੜੇ ਗਏ ਦੇ ਸੀ, ਕਿਹੜੇ ਇਹਨੂੰ ਸੱਦਣ ਦੇ ਸੀ, ਉਹ ਸਾਰਾ ਕੁਝ ਆ ਜਾਏਗਾ।
ਨਸ਼ੇ ਦੀ ਆਦਤ ਕਦੋਂ ਤੋਂ ਪਈ ਸੀ?
ਨਸ਼ਾ ਤੇ ਇਹਦਾ ਪਤਾ ਹੀ ਨਹੀਂ ਹੈਗਾ ਕਦੋਂ
ਭਾਈ ਕੋਈ ਘਰ ਘਰ ਥੋੜੀ ਕੋਈ ਬਹਿ ਕੇ ਕਰਦਾ ਭਾਈ ਨਸ਼ਾ।
ਘਰ ਦੇ ਦੱਸਦੇ ਨਹੀਂ ਕਿ ਨਸ਼ਾ ਕਰਦਾ ਵਾ, ਇਹ ਤਾਂ ਪਤਾ ਹੀ ਨਹੀਂ ਸਾਨੂੰ ਆਪ।
ਕਹਿੰਦੇ ਆ ਸਿਰਿੰਜ ਵੀ ਤੇ ਖੂਨ ਵੀ ਪਏ ਦਾ ਸੀ ਲੱਗ।
ਹਾਂਜੀ, ਇਹ ਤੇ ਚਲੋ ਹੋਈ ਹੈ ਬਰਾਮਦ, ਤੋਂ ਪੋਸਟਮਾਰਟਮ 'ਚ ਪਤਾ ਲੱਗ ਜਾਏਗਾ ਕਿ ਇਹਦੇ ਸੱਟਾਂ ਲੱਗੀਆਂ ਵਾ ਕਿ ਨਸ਼ੇ ਨਾਲ ਹੋਇਆ ਵਾ, ਇਹੋ ਜਿਹੀ।
ਬਿੱਟੂ ਸ਼ਰਮਾ ਜੀ, ਮੈਂ ਇਸ ਵਾਰਡ ਦਾ ਪ੍ਰਧਾਨ ਹਾਂ ਤੇ ਪਿੱਛੇ ਜਿਹੀ ਅਸੀਂ 15-20 ਦਿਨ ਪਹਿਲਾਂ ਤੁਹਾਡੇ ਹੀ ਚੈਨਲ ਦੇ ਮਾਧਿਅਮ ਅਸੀਂ ਇੱਥੇ ਦੀ ਗਵਰਨਮੈਂਟ ਕਾਲਜ ਦੀ ਖਬਰ ਲਵਾਈ ਸੀਗਾ ਵੀ ਇੱਥੇ ਨਸ਼ੀਲੀਏ ਜਿਹੜੇ ਆ ਉਹ ਵੜੇ ਰਹਿੰਦੇ ਨੇ ਦਿਨ ਰਾਤ, ਤੇ ਪੁਲਿਸ ਦੇ ਇੱਥੇ ਬਾਰ-ਬਾਰ ਫੇਰੇ ਮਾਰਨ ਤੇ ਉਹਨਾਂ ਨੂੰ ਕੋਈ ਵੀ ਇੱਥੇ ਬੰਦਾ ਨਹੀਂ ਸੀ ਮਿਲਦਾ। ਹੁਣ ਥੋੜੀ ਸਖਤੀ ਕਰ ਦਿੱਤੀ ਦੀ ਸੀ ਇੱਥੇ ਔਰ ਬਕਾਇਦਾ ਪ੍ਰਿੰਸੀਪਲ ਨੇ ਸਫਾਈ ਵੀ ਜਿਹੜੀ ਆ ਇੱਥੇ ਪ੍ਰੋਪਰ ਕਰਾ ਦਿੱਤੀ ਆ। ਤੇ ਇਹ ਰਾਤ ਦੇ ਟਾਈਮ ਦੇ ਉੱਤੇ ਨਸ਼ੇ ਵਾਲੇ ਜਿਹੜੇ ਆ ਇੱਧਰ ਨੂੰ ਕੀ ਨਾ ਚਲੇ ਜਾਂਦੇ ਨੇ ਤੇ ਰਾਤ ਨੂੰ ਇੰਜੈਕਸ਼ਨ ਲਾਉਣ ਦੇ ਨਾਲ ਇਹਦੀ ਜਿਹੜੀ ਆ ਉੱਥੇ ਮੌਤ ਹੋ ਗਈ ਆ। ਤੇ ਸਵੇਰੇ ਜਦੋਂ ਕਿਸੇ ਨੇ ਵੇਖਿਆ ਉੱਥੇ ਤੇ ਪੂਰੇ ਮਹੱਲੇ ਵਾਲਿਆਂ ਨੂੰ ਵੀ ਤੇ ਸਿਟੀ ਵਿੱਚ ਵੀ ਖਬਰ ਦਿੱਤੀ ਆ। ਤੇ ਇਸ ਕਰਕੇ ਕਿਉਂਕਿ ਜ਼ਰੂਰਤ ਤੋਂ ਜ਼ਿਆਦਾ ਜਿਹੜਾ ਨਸ਼ਾ ਹੋ ਚੁੱਕਾ ਦਾ ਸਾਡੇ ਇੱਥੇ ਗੁਰਦਾਸਪੁਰ ਸ਼ਹਿਰ ਦੇ ਵਿੱਚ, ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕਿੱਥੋਂ ਕਿੱਥੋਂ ਬੰਦੇ ਆ ਜਾਂਦੇ ਨੇ ਇੱਥੇ। ਤੇ ਇਹਦੇ ਵਿੱਚ ਜੇ ਵੇਖਿਆ ਜਾਵੇ ਤੇ ਕਿਸੇ ਦਾ ਵੀ ਕੋਈ ਕਸੂਰ ਨਹੀਂ, ਕਿਸੇ ਮੁਹੱਲਾ ਵਾਸੀ ਦਾ ਕੋਈ ਕਸੂਰ ਨਹੀਂ ਜਾਂ ਕਿਸੇ ਕਾਲਜ ਦਾ ਕੋਈ ਕਸੂਰ ਨਹੀਂ, ਕਿਉਂਕਿ 5-6 ਫੁੱਟ ਦੀ ਕੰਧ ਲੋਕੀ ਟੱਪ ਜਾਂਦੇ ਨੇ ਤੇ ਟੱਪ ਕੇ ਤੇ ਅੰਦਰ ਕੀ ਨਾ ਜਾ ਕੇ ਤੇ ਨਸ਼ਾ ਕਰਦੇ ਨੇ।
ਖਬਰ ਲੱਗੀ ਸੀ, ਪੁਲਿਸ ਨੇ ਸਖਤੀ ਕਰਨੀ ਸ਼ੁਰੂ ਕੀਤੀ ਸੀ, ਉਹਦੇ ਬਾਵਜੂਦ ਆਂਦੇ ਆ ਲੜਕੇ ਇੱਥੇ?
ਆਂਦੇ ਆਂਦੇ।
ਉਹਦੇ ਬਾਅਦ ਇਹ ਕਿਹਦਾ ਰਾਤ ਨੂੰ ਵੜਿਆ, ਜਿਹੜਾ ਜੋ ਸਟੇਟਮੈਂਟ ਉਹਦੇ ਘਰ ਦੇ ਦੇ ਰਹੇ ਵੀ ਇਹ ਮੁੰਡਾ ਸ੍ਰੀਨਗਰ ਗਿਆ ਦਾ ਸੀ, ਰਾਤੀ ਆਇਆ ਵਾ। ਤੇ ਜੇ ਰਾਤੀ ਆਇਆ ਵਾ ਤੇ ਇਹਦਾ ਮਤਲਬ ਇਹ ਬਣਦਾ ਵਾ ਵੀ ਕੀ ਨਾ ਇਕੱਲੇ ਨੇ ਤੇ ਨਸ਼ਾ ਕੀਤਾ ਨਹੀਂ ਹੈਗਾ, ਹੋਰ ਵੀ ਨਾਲ ਹੋਣੇ ਨੇ। ਕਿਉਂਕਿ ਉਹਨਾਂ ਦੇ ਘਰ ਦੇ ਜਿਹੜੇ ਰੌਲਾ ਪਾਉਂਦੇ ਨੇ ਵੀ ਦੋ ਤਿੰਨ ਮੁੰਡੇ ਸੀ ਜਿਹੜੇ ਇਹਨੂੰ ਫੋਨ ਕਰਦੇ ਸੀਗਾ, ਤੇ ਅਸੀਂ ਕਹਿੰਦੇ ਆ ਵੀ ਕੀ ਨਾ ਇਹਨਾਂ ਦਾ ਮੋਬਾਈਲ ਜਿਹੜਾ ਵਾ ਤੇ ਲੈ ਕੇ ਤੇ ਟਰੇਸ ਕੀਤਾ ਜਾਵੇ, ਵੇਖਿਆ ਜਾਵੇ ਵੀ ਕਿਹੜੇ ਕਿਹੜੇ ਬੰਦੇ ਨੇ।
ਕੌਣ ਹੈ ਬੰਦਾ?
ਇਹ ਇੱਥੇ ਰਾਜਸਥਾਨੀ ਹੀ ਰਹਿੰਦੇ ਨੇ, ਕੱਪੜਾ ਕੁੱਪੜੇ ਦਾ ਕੰਮ ਕਰਦੇ ਨੇ ਸੁੱਕੇ ਤਲਾਅ ਦੇ ਉੱਤੇ। ਪੂਰਬੀ ਨੇ ਤੇ ਉਹਨਾਂ ਦਾ ਲੜਕਾ ਵਾ।
ਕੀ ਨਾਂ ਹੈ, ਦੀ ਪਹਿਚਾਣ ਹੋਈ ਹੈ ਕੋਈ?
ਇਹ ਨਾਂ ਦਾ ਤਾਂ ਨਹੀਂ ਪਤਾ ਹੈਗਾ, ਪਹਿਚਾਣ ਹੋ ਗਈ ਆ ਵੀ ਇਹ ਇੱਥੇ ਪੂਰਬੀ ਜਿਹੜੇ ਰਹਿੰਦੇ ਨੇ, ਉਹਨਾਂ ਦਾ ਯੂਕੇ ਬੈਂਕ ਦੀ ਬੈਕ ਸਾਈਡ ਤੇ ਉਹਨਾਂ ਦਾ ਲੜਕਾ ਵਾ।